ਚੱਲੇ ਆ, ਬਸ ਖਤਮ ਗੱਲ ਆ। ਤੇ ਆਹ ਚੀਜ਼ ਜਿਹੜੀ ਹੈ ਨਾ, ਇਹਦੇ ਨਾਲ ਸਾਨੂੰ ਵਿਸ਼ਵਾਸ ਦਵਾਤਾ ਵੀ ਜਾਓ ਤੇ ਕਾਰਵਾਈ ਹੋਊਗੀ, 15 ਦਿਨਾਂ ਵਿੱਚ ਤੁਹਾਡਾ ਸਾਰਾ ਕੁਝ ਤੁਹਾਨੂੰ ਸਬੂਤ ਦੇਵਾਂਗੇ ਆਪਾਂ।
ਵੀ ਅਸੀਂ ਇੰਨੇ
ਤੇ ਸਿਕਿਉਰਿਟੀ ਮਿਲੀ ਹੈ?
ਹਾਂਜੀ, ਮਿਲੀ ਹੈ।
ਕਿੰਨੀ ਸਿਕਿਉਰਿਟੀ ਮਿਲੀ ਸੀ?
ਇਹ ਨਹੀਂ ਮੈਨੂੰ ਅਜੇ ਪਤਾ ਕਹਿੰਦੇ ਇਸ ਤੋਂ।
ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ?
ਮਾਈਕ ਆਈਡੀ ਆਇਆ ਚ?
ਬੇਟਾ ਆਪਾਂ ਨੂੰ, ਮਤਲਬ ਬੇਟਾ ਮੇਰਾ ਤੇ ਮੇਰੇ ਅਲੱਗ ਥੋੜ੍ਹੀ ਆ, ਮਾਂ ਪੁੱਤ ਹੀ ਆਪਾਂ। ਆਹੋ ਵੀ ਜਾਂ ਬੇਟਾ ਅਲੱਗ ਹੋਏ ਤੇ ਆਪਾਂ ਇਕੱਠੇ ਹੀ ਆ। ਤੇ ਆਹ ਚੀਜ਼ ਹਾਂਜੀ, ਆਪਾਂ ਧਰਨਾ ਖਤਮ ਕਰ
ਤੇ ਹੁਣ ਧਰਨਾ ਖਤਮ ਕਰ ਦਿੱਤਾ ਗਿਆ?
ਹੁਣ ਸੈਟੀਸਫਾਈ ਪੁਲਿਸ?
ਜਾਂ ਫੇਰ ਲੋੜ ਪਊਗੀ ਤੇ ਫੇਰ ਲਾਵਾਂਗੇ।
ਹੁਣ ਤੱਕ ਦੀ ਕਾਰਵਾਈ ਤੋਂ ਪੁਲਿਸ ਦੀ ਸੈਟੀਸਫਾਈ ਹੈ ਤੁਸੀਂ ਤੁਹਾਨੂੰ?
ਹੁਣ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸਾਥ ਦਵਾਇਆ ਵਾ ਵੀ ਯਕੀਨ ਦਵਾਇਆ, ਉਸ ਹਿਸਾਬ ਨਾਲ ਤੇ ਸਾਨੂੰ ਸਹੀ ਲੱਗਦਾ ਵਾ। ਅੱਗੇ ਹੁਣ ਜੇ ਜਿਸ ਤਰ੍ਹਾਂ ਇਹ ਚੱਲਣਗੇ, ਸਹੀ ਚੱਲਣਗੇ, ਸਹੀ ਚੱਲਾਂਗੇ। ਜੇ ਬਾਅਦ ਦੇ ਵਿੱਚ ਸਾਨੂੰ ਖਰਾਬ ਕਰਦੇ ਆ, ਆਪਾਂ ਫੇਰ ਧਰਨਾ ਲਾਵਾਂਗੇ, ਆਪਾਂ ਫੇਰ ਤੁਹਾਨੂੰ ਬਿਆਨ ਦੇਵਾਂਗੇ।
ਤੁਸੀਂ ਸੈਟੀਸਫਾਈ ਹੈ? ਤੁਸੀਂ ਵਕੀਲ ਹੋ, ਤੁਸੀਂ FIR ਪੜ੍ਹ ਲਈ ਹੈ?
ਇਹ ਪਹਿਲੀ ਕੀ ਲਿਖਿਆ ਦਾ ਕੀ ਹੈ ਇਸ ਧਰਨੇ ਦੇ?
ਨਹੀਂ, ਕੋਈ ਨਹੀਂ ਸਰ, ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ 15 ਦਿਨ ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ, ਸਾਨੂੰ ਇਹ ਚੀਜ਼ 'ਤੇ ਅਸੀਂ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਅਤੇ ਉਹ ਸਾਨੂੰ ਓਨਾ ਟਾਈਮ ਦਿਓ। ਚਲੋ ਸਾਨੂੰ ਇੱਕ ਯਕੀਨ ਦਵਾਇਆ ਵੀ ਅਸੀਂ ਤੁਹਾਡਾ ਕੰਮ ਕਰ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਤੁਹਾਡਾ?
ਮੇਰਾ ਰੀਅਲ ਬ੍ਰਦਰ ਆ ਕਰਨਵੀਰ ਸਿੰਘ, ਮੇਰੀ ਸਿਸਟਰ ਆ।
ਕਰਨ, ਠੀਕ ਹੈ।
ਤੁਹਾਨੂੰ ਲੱਗਦਾ ਇਨਸਾਫ ਮਿਲ ਰਿਹਾ?
ਹਾਂਜੀ। ਹਾਲੇ ਤੱਕ ਤੇ ਚਲੋ ਆਏ ਆ, ਆਪਾਂ ਧਰਨਾ ਵੀ ਲਾਇਆ ਵਾ, ਸਾਨੂੰ ਸਵੇਰ ਦੇ ਬੈਠੇ ਤੁਹਾਡੇ ਸਾਹਮਣੇ ਹੀ ਆ। ਉਹਨਾਂ ਨੇ ਯਕੀਨ ਦਵਾਇਆ ਵੀ ਸਾਨੂੰ 15 ਦਿਨ ਦਾ ਥੋੜ੍ਹਾ ਟਾਈਮ ਤੇ ਦਿਓ। ਅਤੇ ਜੇ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੇ ਸਨੈਪ ਲਈ ਹੋਈ ਆ, ਉਹ ਤੁਹਾਨੂੰ ਤੁਹਾਡੇ ਕੋਲ ਸਾਰਿਆਂ ਕੋਲ ਸਰਕੂਲੇਟ ਹੋ ਹੀ ਜਾਣੀ ਆ।
ਲੈਟਰ 'ਚ ਕੀ ਲਿਖਿਆ ਗਿਆ? ਹੁਣ ਧਰਨਾ ਖਤਮ ਕਰਤਾ ਜੀ, ਹੁਣ ਸੰਸਕਾਰ ਕਰ ਦਿੱਤਾ ਜਾਏ।
ਹਾਂਜੀ, ਉਹਨਾਂ ਨੇ ਸਾਨੂੰ ਉਸ ਚੀਜ਼ ਨਹੀਂ, ਤੁਹਾਨੂੰ ਉਹ ਜਿੱਦਾਂ ਉਹਨਾਂ ਦੇ ਪਰਿਵਾਰ ਦਾ ਹੋਏਗਾ।
ਤੁਹਾਡੇ ਬ੍ਰਦਰ ਦਾ ਤੁਸੀਂ ਸੰਸਕਾਰ ਕੱਲ ਕਰਨਾ?
ਹਾਂਜੀ ਸਰ, ਆਪਾਂ ਹੀ ਗੱਲ ਕਰਾਂਗੇ ਉਹਦੇ।
ਕੌਣ ਆ ਰਿਹਾ ਵਿਦੇਸ਼ ਤੋਂ? ਕੋਈ ਆ ਰਿਹਾ?
ਹਾਂਜੀ, ਮੇਰੇ ਬ੍ਰਦਰ ਆ, ਛੋਟਾ ਵਾ ਮੇਰਾ ਭਰਾ, ਅਸੀਂ ਉਹਦੇ ਕਰਕੇ ਰੁਕੇ ਹੋਏ ਆ ਤੇ ਤਾਂ ਕਰਕੇ।
ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਪੁਲਿਸ ਕੋਲ?
ਹਾਂਜੀ, ਨਹੀਂ, ਅਸੀਂ ਕੋਈ ਸੁਰੱਖਿਆ ਨਹੀਂ ਮੰਗੀ ਉਹਨਾਂ ਕੋਲ, ਕੋਈ ਨਹੀਂ ਹਾਲੇ ਤੱਕ ਮੰਗੀ। ਇਹਨਾਂ ਨੇ ਸਾਨੂੰ ਇੱਕ ਟਰਸਟ ਦਵਾਇਆ ਵੀ ਸਾਨੂੰ ਟਾਈਮ ਦਿਓ, ਅਸੀਂ ਇੰਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ। ਅਸੀਂ ਇਹਨਾਂ ਦੇ ਯਕੀਨ ਤੋਂ ਹੀ ਧਰਨਾ ਚੁੱਕਣ ਲੱਗੇ ਹਾਂ।
ਉਹ ਐਪਲੀਕੇਸ਼ਨ ਦਾ ਬਾਰ-ਬਾਰ ਪਾ ਰਹੇ ਆ, ਉਹਦਾ ਜਿਹੜਾ ਆ ਉਹਦੇ ਵਿੱਚ ਹੀ ਕਰਕੇ 185 ਦੇ ਵਿੱਚ ਜਿਹੜਾ ਮੁਕੱਦਮਾ, ਉਹਦੇ 'ਚ ਉਹਦੀ ਇਨਕੁਆਇਰੀ ਕਰਕੇ ਜੋ ਵੀ ਹੋਏਗਾ ਉਹ ਕਰਾਂਗੇ।
ਤੇ ਸਿਕਿਉਰਿਟੀ ਕਿੰਨੀ ਦਿੱਤੀ ਗਈ?
ਇਹਨਾਂ ਨੂੰ ਫਿਲਹਾਲ ਤੇ ਦੋ ਬੰਦੇ ਦਿੱਤੇ ਆ, ਉਹ ਜ਼ਰੂਰੀ ਸੀ। ਹਾਂਜੀ।
ਤਾਂ ਹੁਣ ਜਿਵੇਂ ਗੱਲਬਾਤ ਹੋਈ ਹੈ, ਧਰਨਾ ਜਿਹੜਾ ਹੈ ਉਹ ਚੱਕ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਹੈ, ਇਹ ਗੱਲ ਕਹੀ ਗਈ ਹੈ ਵੀ 15 ਦਿਨਾਂ ਦੇ ਵਿੱਚ ਅਸੀਂ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ 15 ਦਿਨਾਂ ਦੇ ਵਿੱਚ ਕਰਾਂਗੇ। ਇਹ ਗੱਲ ਪ੍ਰਸ਼ਾਸਨ ਵੱਲੋਂ ਕਹਿ ਦਿੱਤੀ ਗਈ ਆ ਤੇ ਉਸ ਦੇ ਤਹਿਤ ਜਿਹੜਾ ਹੁਣ ਧਰਨਾ ਇੱਥੇ ਲਗਾਇਆ ਗਿਆ ਸੀ, ਇਹ ਤਸਵੀਰ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ ਵੀ ਇਹ ਧਰਨਾ ਹੁਣ ਚੱਕ ਦਿੱਤਾ ਗਿਆ। ਇੱਕ ਵਾਰੀ ਤਸਵੀਰ ਇੱਧਰ ਵੀ ਦਿਖਾ ਦਿਓ। ਮੇਨ ਹਾਈਵੇ ਜਿਹੜਾ ਹੈ ਉਹ ਹੁਣ ਬੰਦ ਸੀਗਾ, ਉਸ ਨੂੰ ਹੁਣ ਚਾਲੂ ਕਰ ਦਿੱਤਾ ਗਿਆ। ਤਾਂ ਕਿੱਥੇ ਨਾ ਕਿੱਥੇ ਦੋਨਾਂ ਦੀ ਆਪਸੀ ਜਿਹੜੀ ਗੱਲਬਾਤ ਹੋਈ ਆ ਤੇ ਉਸ ਦੇ ਬਾਅਦ ਗੱਲਬਾਤ ਤੋਂ ਬਾਅਦ ਜਿਹੜਾ ਹੈ ਹੁਣ ਜ਼ਰੂਰ ਦੋਨਾਂ ਹੀ ਸਹਿਮਤੀ ਹੋਈ ਆ। ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਤੇ ਪਰਿਵਾਰ ਦੇ ਵਿੱਚ ਸਹਿਮਤੀ ਹੋਈ ਆ। ਉਸ ਤੋਂ ਬਾਅਦ ਇਹ ਧਰਨਾ ਜਿਹੜਾ ਹੈ ਹੁਣ ਚੱਕ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਅਪਡੇਟ ਜਿਹੜੀਆਂ ਨੇ ਉਹ ਅਸੀਂ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਇਹ ਹੁਣ ਮੋਰਚਾ ਇੱਥੋਂ ਚੱਕ ਦਿੱਤਾ ਗਿਆ ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਇਹਨਾਂ ਨੂੰ ਲਿਖਤੀ ਜਿਹੜਾ ਹੈ ਉਹ ਸਭ ਕੁਝ ਦਿੱਤਾ। ਲਿਖਤੀ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਜਿਹੜੀ ਆ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹ ਕਾਰਵਾਈ ਕਹਿੰਦੇ ਆ ਉਹ ਅਸੀਂ ਕਾਰਵਾਈ ਕਰਾਂਗੇ। ਤਾਂ ਇੱਥੇ ਮੋਰਚਾ ਜਿਹੜਾ ਲਗਾਇਆ ਗਿਆ ਸੀ, ਜੱਗੂ ਭਗਵਾਨਪੁਰੀ ਦੀ ਮਾਤਾ ਤੇ ਕਰਨਵੀਰ ਦੀ ਜਿਹੜੀ ਦੇਹ ਇੱਥੇ ਲਿਆ ਕੇ, ਮ੍ਰਿਤਕ ਦੇਹ ਇੱਥੇ ਲਿਆ ਕੇ ਜਿਹੜਾ ਮੋਰਚਾ ਲਗਾਇਆ ਗਿਆ, ਉਸ ਤੋਂ ਬਾਅਦ ਹੁਣ ਇਹ ਦੇਹਾਂ ਨੂੰ ਲੈ ਕੇ ਜਾਣਗੇ ਤੇ ਇਹਨਾਂ ਦਾ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਵੇਗਾ। ਤੇ ਹੁਣ ਪਰਿਵਾਰ ਜਿਹੜਾ ਹੈ, ਜ਼ਰੂਰ ਪਰਿਵਾਰ ਪਹਿਲਾਂ ਰੋਸ ਦੇ ਵਜੋਂ ਆਇਆ ਸੀ, ਪਰ ਹੁਣ ਪਰਿਵਾਰ ਰਿਸ਼ਤੇਦਾਰ ਜਿਹੜੇ ਆ ਉਹਨਾਂ ਦੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਪ੍ਰਸ਼ਾਸਨ ਨੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਮੰਨੀਆਂ ਨੇ ਤੇ ਹੁਣ ਇਹ ਫੇਰ ਤੋਂ ਆਪਣੇ ਪਿੰਡ ਵੱਲ ਜਿਹੜੇ ਨੇ ਉਹ ਜਾ ਰਹੇ। ਤਾਂ ਇਹ ਦੇਖ ਸਕਦੇ ਹੋ ਵੀ ਹੁਣ ਜਿਹੜਾ ਇੱਥੇ ਧਰਨਾ ਲੱਗਿਆ ਸੀਗਾ ਮੇਨ ਨੈਸ਼ਨਲ ਹਾਈਵੇ ਤੇ, ਉੱਥੇ ਪ੍ਰਸ਼ਾਸਨ ਜਿਹੜਾ ਹੈ ਉਹ ਪਰਿਵਾਰ ਦੇ ਕੋਲ ਇੱਕ ਵਾਰੀ ਫੇਰ ਤੋਂ ਜਿਹੜਾ ਹੈ ਪ੍ਰਸ਼ਾਸਨ ਜਾ ਰਿਹਾ। ਪਰ ਸਭ ਤੋਂ ਵੱਡੇ ਸਵਾਲ ਇਹ ਹੈ ਵੀ ਇਹਨਾਂ ਦੇ ਹੱਥਾਂ ਵਿੱਚ ਡੰਡੇ ਵੀ ਨੇ ਤੇ ਜ਼ਰੂਰ ਦੇਖ ਸਕਦੇ ਹੋ ਤਸਵੀਰਾਂ ਵੀ ਪੁਲਿਸ ਬਲ ਜਿਹੜਾ ਇੱਥੇ ਪੂਰਾ ਮੌਜੂਦ ਹੈ ਤੇ ਇੱਥੋਂ ਜਾ ਰਹੇ ਆ, ਕਿਉਂਕਿ ਪਹਿਲਾਂ ਪਰਿਵਾਰ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ ਸੀਗੀ। ਤੇ ਹੁਣ ਇੱਧਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਕੀ ਧਰਨਾ ਇਹ ਚੱਕਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਤਾਂ ਹੁਣ ਪ੍ਰੋਟੈਸਟ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਲੋਕ ਜਿਹੜੇ ਨੇ ਇੱਥੇ ਸਵੇਰ ਤੋਂ ਜਿਹੜੇ ਨੇ ਇਹ ਗੱਲ ਕਹੀ ਜਾ ਰਹੀ ਹੈ ਵੀ ਲੋਕ ਜਿਹੜੇ ਨੇ ਉਹ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ। ਤਾਂ ਇਸ ਕਰਕੇ ਹੁਣ ਪਰਿਵਾਰ ਨਾਲ ਪਹਿਲਾਂ ਗੱਲਬਾਤ ਕੀਤੀ ਗਈ ਆ, ਤਾਂ ਹੁਣ ਜ਼ਰੂਰ ਜਿਹੜਾ ਹੈ ਇਹ ਗੱਲ ਕਹੀ ਗਈ ਆ ਤੇ ਲੱਗਦਾ ਪਰਿਵਾਰ ਵੀ ਇਸ ਦੇ ਵਿੱਚ ਮੰਨ ਗਿਆ। ਇੱਕ ਵਾਰੀ ਤੁਹਾਨੂੰ ਦਿਖਾਵਾਂਗੇ ਪੁਲਿਸ ਬਲ ਜਿਹੜਾ ਹੈ ਉਹ ਇੱਥੇ ਉਹ ਕਿੰਨਾ ਮੌਜੂਦ ਹੈ। ਤੇ ਹੁਣ ਤਸਵੀਰ ਜਿਹੜੀ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ, ਰਸਤਾ ਜਿਹੜਾ ਹੈ ਖੁਲਵਾ ਦਿੱਤਾ ਗਿਆ। ਹੁਣ ਤਸਵੀਰ ਦੇਖ ਸਕਦੇ ਹੋ ਵੀ ਕਿੱਦਾਂ ਜਿਹੜਾ ਹੈ ਉਹ ਰਸਤਾ ਹੁਣ ਪ੍ਰਸ਼ਾਸਨ ਨੇ ਜਿਹੜਾ ਧਰਨਾ ਲੱਗਿਆ ਸੀ ਉਹ ਪ੍ਰਸ਼ਾਸਨ ਨੇ ਰਸਤਾ ਹੁਣ ਖੁਲਵਾ ਦਿੱਤਾ। ਨੈਸ਼ਨਲ ਹਾਈਵੇ ਜਿਹੜਾ ਬੰਦ ਕੀਤਾ ਗਿਆ ਸੀ ਉਸ ਨੂੰ ਖੁਲਵਾ ਦਿੱਤਾ ਗਿਆ, ਜਿਹੜਾ ਜਾਮ ਲੱਗਿਆ ਸੀ ਉਸ ਨੂੰ ਖੁਲਵਾ ਦਿੱਤਾ ਗਿਆ। ਤੇ ਹੁਣ ਦੇਖ ਸਕਦੇ ਹੋ ਵੀ ਗੱਡੀਆਂ ਜਿਹੜੀਆਂ ਖੜੀਆਂ ਸੀ ਉਹਨਾਂ ਨੂੰ ਪਿੱਛੇ ਕਰਾਇਆ ਜਾ ਰਿਹਾ। ਦੇਖ ਸਕਦੇ ਹੋ ਵੀ ਗੱਡੀਆਂ ਜਿਹੜੀਆਂ ਮੌਜੂਦ ਸੀਗੀਆਂ ਇੱਥੇ ਉਹਨਾਂ ਨੂੰ ਪਿੱਛੇ ਕਰਾ ਕੇ ਇੱਥੇ ਹੁਣ ਰਸਤਾ ਖੋਲ ਦਿੱਤਾ ਗਿਆ।
ਪ੍ਰਸ਼ਾਸਨ ਆ ਸਵੇਰ ਤੋਂ ਜਿਹੜੀਆਂ ਗੱਡੀਆਂ ਖੜੀਆਂ ਸੀ ਇੱਥੇ ਨੈਸ਼ਨਲ ਹਾਈਵੇ ਤੇ, ਉਸ ਨੂੰ ਖੁਲਵਾਇਆ ਗਿਆ ਤੇ ਗੱਡੀ ਆਹ ਦੇਖ ਸਕਦੇ ਹੋ, ਗੱਡੀਆਂ ਜਿਹੜੀਆਂ ਜਿੰਨੀਆਂ ਇੱਥੇ ਖੜੀਆਂ ਨੇ, ਇਹਨਾਂ ਨੂੰ ਪਿੱਛੇ ਕਰਾਇਆ ਜਾ ਰਿਹਾ ਤੇ ਜ਼ਰੂਰ ਬਾਰ-ਬਾਰ ਪੁੱਛਿਆ ਵੀ ਜਾ ਰਿਹਾ ਪ੍ਰਸ਼ਾਸਨ ਵੱਲੋਂ ਵੀ ਇਹ ਗੱਡੀਆਂ ਜਿਹੜੀਆਂ ਨੇ ਉਹ ਕਿਹਨਾਂ ਦੀਆਂ ਗੱਡੀਆਂ ਨੇ। ਤੇ ਇੱਕ ਦੇਖ ਸਕਦੇ ਹੋ ਵੀ ਉਹ ਰਸਤਾ ਜਿਹੜਾ ਇੱਕ ਸਾਈਡ ਦਾ ਉਹ ਹੁਣ ਖੋਲ ਦਿੱਤਾ ਗਿਆ। ਰਸਤਾ ਖੋਲਣ ਤੋਂ ਬਾਅਦ ਹੁਣ ਇਹ ਵੀ ਕਿਹਾ ਜਾ ਰਿਹਾ ਵੀ ਧਰਨਾ ਇੱਥੋਂ ਚੁਕਾਇਆ ਜਾਏਗਾ ਤੇ ਇੱਥੋਂ ਹੁਣ ਟੂ ਵੀਲਰ ਦੀ ਜਿਹੜੀ ਆਵਾਜਾਈ ਆ, ਆਹ ਤਸਵੀਰ ਦੇਖ ਸਕਦੇ ਹੋ ਵੀ ਟੂ ਵੀਲਰ ਦੀ ਜਿਹੜੀ ਆਵਾਜਾਈ ਆ ਉਹ ਹੁਣ ਇੱਥੋਂ ਸ਼ੁਰੂ ਕਰ ਦਿੱਤੀ ਗਈ ਆ, ਚੁਕਵਾ ਦਿੱਤਾ ਗਿਆ ਰਸਤਾ। ਆਹ ਦੇਖ ਸਕਦੇ ਹੋ ਵੀ ਇੱਥੇ ਵੀ ਰਸਤਾ ਹੁਣ ਜਿਹੜਾ ਇਹ ਮੋਰਚਾ ਉਹਨੂੰ ਹੁਣ ਇੱਥੋਂ ਚੱਕਿਆ ਜਾ ਰਿਹਾ। ਇਹ ਮੋਰਚਾ ਜਿਹੜਾ ਹੈ ਜੱਗੂ ਭਗਵਾਨਪੁਰੇ ਦੀ ਫੈਮਿਲੀ ਵੱਲੋਂ ਜਿਹੜਾ ਵਿਰੋਧ ਇੱਕ ਕੀਤਾ ਜਾ ਰਿਹਾ ਸੀ, ਉਸ ਦੇ ਤਹਿਤ ਜਿਹੜਾ ਇਹ ਲਾਇਆ ਗਿਆ ਸੀ। ਕਰਨਵੀਰ ਤੇ ਜੱਗੂ ਭਗਵਾਨਪੁਰੇ ਦੀ ਜਿਹੜੇ ਮਦਰ ਆ, ਉਹਨਾਂ ਦੀ ਦੇਹ ਜਿਹੜੀ ਇੱਥੇ ਰੱਖੀ ਗਈ ਸੀ, ਮਾਂ ਦੀ ਜਿਹੜੀ ਦੇਹ ਰੱਖੀ ਗਈ ਸੀ, ਤੇ ਹੁਣ ਇਹ ਮੋਰਚਾ ਹੁਣ ਖੁਲਵਾ ਦਿੱਤਾ ਗਿਆ। ਸਵੇਰ
ਲੇਕਿਨ ਇਹ ਪ੍ਰਦਰਸ਼ਨਕਾਰੀ ਨਹੀਂ ਸੀ ਮੰਨ ਰਹੇ।
ਤੋਂ ਹੀ ਇਹ ਮੋਰਚਾ ਜਿਹੜਾ ਹੈ ਦੁਪਹਿਰ ਲਗਭਗ ਜਿਹੜਾ ਹੋ ਗਿਆ ਸੀ, ਤਾਂ ਹੁਣ ਇਹ ਰਸਤਾ ਪੂਰੀ ਤਰੀਕੇ ਨਾਲ ਦੇਖ ਸਕਦੇ ਹੋ ਹਾਈਵੇ ਹੁਣ ਖੁੱਲ ਚੁੱਕਾ ਹੋਇਆ, ਆਵਾਜਾਈ ਫੇਰ ਤੋਂ ਇੱਕ ਵਾਰੀ ਸ਼ੁਰੂ ਹੋ ਚੁੱਕੀ ਹੈ। ਤਾਂ ਕਾਫੀ ਘੰਟੇ ਆਵਾਜਾਈ ਬੰਦ ਰਹੀ, ਤਾਂ ਹੁਣ ਪੁਲਿਸ ਨੇ ਜਿਹੜੀ ਹੈ ਗੱਲਬਾਤ ਕੀਤੀ ਆ, ਪੁਲਿਸ ਬਲ ਆਇਆ ਤੇ ਉਸ ਤੋਂ ਬਾਅਦ ਡੀਐਸਪੀ ਸਣੇ ਹੋਰ ਵੀ ਜਿਹੜੇ ਨੇ ਇੱਥੇ ਪ੍ਰਸ਼ਾਸਨ ਦੇ ਹੋਰ ਵੀ ਜਿਹੜੇ ਪ੍ਰਸ਼ਾਸਨ ਆਇਆ ਸੀਗਾ, ਪੁਲਿਸ ਕਰਮੀ ਜਿਹੜੇ ਆਏ ਸੀ, ਤੇ ਉਹਨਾਂ ਵੱਲੋਂ ਮੋਰਚਾ ਹੁਣ ਜਿਹੜਾ ਇਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਅੱਗੋਂ ਪਰਿਵਾਰ ਨੇ ਵੀ ਕਿਹਾ, ਪਰਿਵਾਰ ਨੇ ਵੀ ਸਹਿਮਤੀ ਜਤਾਈ। ਸਹਿਮਤੀ ਜਤਾਉਣ ਤੋਂ ਬਾਅਦ ਹੁਣ ਪੁਲਿਸ ਜਿਹੜੀ ਆ, ਦੇਖ ਸਕਦੇ ਹੋ ਜਿਹੜੀ ਗੱਡੀਆਂ ਖੜੀਆਂ ਸੀ ਉਹਨਾਂ ਨੂੰ ਪਿੱਛੇ ਵੀ ਕੀਤਾ ਜਾ ਰਿਹਾ। ਤੋਂ ਹੁਣ ਇੱਕ ਵਾਰੀ ਫੇਰ ਤੋਂ ਇੱਥੇ ਆਵਾਜਾਈ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ। ਤਸਵੀਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਪੁਲਿਸ ਕਰਮੀ ਆਪ ਜਿਹੜੇ ਨੇ ਇੱਥੋਂ ਜਿਹੜੀਆਂ ਨੇ ਆਪ ਜਿਹੜੇ ਆ ਉਹ ਟ੍ਰੈਫਿਕ ਜਿਹੜਾ ਹੁਣ ਕਢਵਾ ਰਹੇ ਆ, ਕਿਉਂਕਿ ਪਿੱਛੇ ਕਾਫੀ ਜਿਹੜਾ ਹੈ ਟ੍ਰੈਫਿਕ ਉਹ ਲੱਗ ਚੁੱਕਾ ਹੋਇਆ ਸੀ।